ਦੋ ਲੜਕੀਆਂ ਤੇ ਦੋ ਲੜਕਿਆਂ ਨੇ ਰਲ ਕੇ ਜਿਹੜਾ ਵਾ ਇੱਕ ਗਰੋਹ ਬਣਾਇਆ ਸੀਗਾ ਇਸ ਲਿਫਟ ਲੈਣ ਦੇ ਬਹਾਨੇ ਉਹਨਾਂ ਕੋ ਜਿਹੜਾ ਰੋਕਦੇ ਸੀਗੇ ਰੋਕ ਕੇ ਜਦੋਂ ਲੜਕੀ ਵਿੱਚ ਬੈਠ ਜਾਂਦੀ ਸੀਗੀ ਪੁਲਿਸ ਨੇ ਕਹਿੰਦੇ ਗਰੋਹ ਦਾ ਪਰਦਾਫਾਸ਼ ਕੀਤਾ ਹੈ ਜੋ ਕਿ ਇਸ ਤਰ੍ਹਾਂ ਦੀ ਵਾਰਦਾਤਾਂ ਨੂੰ ਜਾਵ ਦਿੱਤਾ ਸੀ ਔਰ ਇੱਕ ਔਰਤ ਜੋ ਕਿ ਇੱਕ ਮਕਦਮਾ ਥਾਣਾ ਸੁਲਤਾਨਵਿੰਡ 10 ਨੰਬਰ ਮਕਦਮਾ ਜਿਹੜਾ ਦਰਜ ਹੋਇਆ ਸੀਗਾ ਉਸ ਮਕਦਮੇ ਦੇ ਵਿੱਚ ਜਿਹੜਾ ਮਦਈਆ ਬਿਕਰਮਜੀਤ ਸਿੰਘ ਇਹ ਪੈਰਾਮਿਡ ਸਿਟੀ ਦਾ ਰਹਿਣ ਵਾਲਾ ਹੈ ਜਿੰਨੇ ਜਿਹੜਾ ਉਸ ਵਕਤ ਸ਼ਾਮ ਨੂੰ ਘਰ ਆ ਰਿਹਾ ਸੀਗਾ ਇਸ ਨੇ ਇੱਕ ਗਰੋ ਜਿਹੜਾ ਵਾ ਉਸ ਦਾ ਸ਼ਿਕਾਰ ਹੋਇਆ ਸੀਗਾ ਉਹ ਸ਼ਿਕਾਰ ਹੋਣ ਤੇ ਇੱਕ ਮੁਕਦਮਾ ਜਿਹੜਾ ਸੁਲਤਾਨਵਾਲਾ ਦਰਜ ਕੀਤਾ ਗਿਆ ਸੀਗਾ ਇਸ ਤੋਂ ਦੋ ਲੜਕੀਆਂ ਤੇ ਦੋ ਲੜਕਿਆਂ ਨੇ ਰਲ ਕੇ ਜਿਹੜਾ ਵਾ ਇੱਕ ਗਰੋ ਬਣਾਇਆ ਸੀਗਾ ਇਸ ਗਰੋ ਦੇ ਵਿੱਚ ਇਹ ਲਿਫਟ ਲੈਣ ਦੇ ਬਹਾਨੇ ਉਹਨਾਂ ਕੋ ਜਿਹੜਾ ਰੋਕਦੇ ਸੀਗੇ ਰੋਕ ਕੇ ਜਦੋਂ ਲੜਕੀ ਵਿੱਚ ਬੈਠ ਜਾਂਦੀ ਸੀਗੀ ਤੇ ਉਸ ਤੋਂ ਬਾਅਦ ਜਦੋਂ ਅੱਗੇ ਜਾਂਦੇ ਸੀਗੇ ਤੇ ਪਿੱਛੇ ਇਹ ਆਪਣੀ ਗੱਡੀ ਲਾ ਕੇ ਮੁੰਡੇ ਪਿੱਛੇ ਆ ਕੇ ਤੇ ਉਹਨਾਂ ਕੋ ਲੁੱਟ ਕੋ ਜਦੋਂ ਕਿਦੇ ਸੰਸਾਨ ਏਰੀਆ 'ਚ ਪਹੁੰਚਦੇ ਸੀ ਉੱਥੋਂ ਲੁੱਟ ਕੋ ਕਰਦੇ ਸੀਗੇ ਇਸ ਦੇ ਵਿੱਚ ਜਿਹੜੇ ਆ ਸੁਲਤਾਨਵੜ ਪੁਲਿਸ ਐ ਐਸ ਐਚਓ ਮੋਹਿਤ ਕੁਮਾਰ ਅਤੇ ਪ੍ਰਵੇਸ਼ ਚੋਪੜਾ ਜੀ ਜਿਹੜੇ ਐਸ ਸੀ ਪੀ ਇਹਨਾਂ ਦੀ ਟੀਮ ਨੇ ਮਿਹਨਤ ਕਰਕੇ ਸਾਰੇ ਜਿਹੜੇ ਕੇਸ ਨੂੰ ਜਿਹੜਾ ਕਰੈਕ ਕੀਤਾ ਜਿਹੜੇ ਦੋਸ਼ੀ ਕੋਲੋਂ ਦੋ ਮੋਬਾਈਲ ਫੋਨ ਖੋਏ ਗਏ ਨੇ ਉਹ ਇਸ ਦੇ ਵਿੱਚ ਬਰਾਮਦ ਕੀਤੇ ਗਏ ਨੇ ਤੇ ਤਿੰਨ ਦੋਸ਼ੀ ਜਿਹੜੇ ਆਚਾਰਾਂ ਦੇ ਵਿੱਚੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿੰਨੇ ਵਿੱਚ ਦੋ ਔਰਤਾਂ ਵੀ ਸ਼ਾਮਲ ਨੇ ਜਿਸ ਦੇ ਵਿੱਚ ਗੁਰਮੀਤ ਕੌਰ ਤੇ ਸੁਖਵਿੰਦਰ ਕੌਰ ਦਾ ਉਹ ਤਾਂ ਤੇ ਇੱਕ ਜਸਕਰਨ ਸਿੰਘ ਜਿਹੜਾ ਵਾ ਇਹ ਜਿਹੜਾ ਵਾ ਦੋਸ਼ੀ ਗ੍ਰਿਫਤਾਰ ਕੀਤਾ ਗਿਆ ਇਸ ਦੇ ਵਿੱਚ ਇੱਕ ਕਰਮਵੀਰ ਸਿੰਘ ਜਿਹੜਾ ਵਾ ਉਹ ਦੋਸ਼ੀ ਗ੍ਰਿਫਤਾਰ ਕਰਨ ਵਾਲਾ ਬਾਕੀ ਹੈ ਜਿਹੜੀ ਗ੍ਰਿਪਸ ਤੋਲ ਵਰਤੀ ਗਈ ਨੇ, ਕਰਪਾਨ ਵਰਤੀ ਗਈ ਉਹ ਵੀ ਕਬੂਲ ਉਹ ਅਜੇ ਇਹਨਾਂ ਦੀ ਜਿਹੜੀ ਰਿਕਵਰੀ ਹੋਣੀ ਬਾਕੀ ਐ। ਇਹਦੇ ਵਿੱਚ ਪਿਸਟਲ ਦੀ ਤੇ ਇੱਕ ਜਿਹੜੀ ਗੱਡੀ ਸਵਿਫਟ ਜਿਹੜੀ ਐ ਵਰਤੀ ਗਈ ਐ ਉਸ ਦੀ ਰਿਕਵਰੀ ਹੋਣੀ ਬਾਕੀ ਐ। ਇਹਨਾਂ ਦੀ ਬਾਕੀ ਪੁੱਛਗਿੱਛ ਕਰ ਰਹੇ ਆ। ਪੁੱਛ ਕੇ ਕਰਨ ਤੋਂ ਬਾਅਦ ਜਿਹੜੀ ਅਗਲੀ ਗੱਲ ਹੋएगी ਉਹ ਸਾਹਮਣੇ ਰੱਖਾਂਗੇ। ਇਹ ਜਿਹੜੇ ਜਿਹੜਾ ਜਸਕਰਨ ਸਿੰਘ ਤੇ ਸੁਖਵਿੰਦਰ ਕੌਰ ਆ ਜੀ ਇਹ ਦੋਵੇਂ ਸੁਤੇਲੇ ਭੈਣ ਭਰਾ ਨੇ ਇਹਨਾਂ ਨੇ ਆਪਸ ਦੇ ਵਿੱਚ ਜਿਹੜੀ ਜਿਹੜੀ ਗੁਰਮੀਤ ਕੌਰ ਹੈ ਇਹ ਵੀ ਇਹਨਾਂ ਦੇ ਸ਼ਰੀਕੇ ਦੇ ਵਿੱਚੋਂ ਜਿਹੜੀ ਆ ਰਿਸ਼ਤੇਦਾਰ ਲੱਗਦੀ ਹੈ ਇਹਨਾਂ ਸਾਰਿਆਂ ਨੇ ਇੱਕ ਗਰੋਹ ਬਣਾ ਕੇ ਇਹ ਜਿਹੜਾ ਇਹ ਕੰਮ ਸ਼ੁਰੂ ਕੀਤਾ ਸੀਗਾ ਜਿਹੜੀ ਗੁਰਮੀਤ ਕੌਰ ਇਹ ਪਹਿਲਾਂ ਵੀ ਕ੍ਰਾਈਮ ਕਰਨ ਦੀ ਆਦਤੀ ਹੈ ਇਸ ਤੇ ਪਹਿਲਾਂ ਵੀ ਤਰਨਤਾਰਨ ਦੇ ਵਿੱਚ ਸਨੇਚਿੰਗ ਦਾ ਮਕਦਮਾ 2023 ਦਾ ਦਰਜ ਹੈ ਤੇ ਇਹ ਪਹਿਲਾਂ ਹੀ ਜਰਾਈ ਪੇਸ਼ਾ ਨੇ ਜਿੰਨਾਂ ਤੋਂ ਜਿਨ੍ਹਾਂ ਨੇ ਇਹ ਇੱਕ ਗੈਗ ਬਣਾ ਕੇ ਜਿਹੜਾ ਵਕਫ ਵਕ ਵਰਦਤਾਂ ਸ਼ੁਰੂ ਕੀਤੀਆਂ ਸੀਗੀਆਂ ਜਿਸ ਦੇ ਵਿੱਚ ਇਹਨਾਂ ਨੂੰ ਟ੍ਰੇਸ ਕੀਤਾ ਗਿਆ ਤੇ ਅੱਗੇ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਸਰਕੀ ਇਹ ਰਗ ਅਕਤਮੀ ਇਹ ਕਰ ਰਹੇ ਹੈ ਵੈਰੀਫਾਈ ਇਹਨਾਂ ਦੇ ਇਹਨਾਂ ਦੇ ਟੈਸਟ ਵੀ ਕਰਾਵਾਂਗੇ ਅਸੀਂ ਤੇ ਟੈਸਟ ਕਰਾ ਕੇ ਫਿਰ ਉਸਦੀ ਰਿਪੋਰਟ ਵੀ ਹੱਥ ਹਸਲ ਕਰਾਂਗੇ ਜੀ ਉਹਨਾਂ ਤੱਕ ਸਰਕੀਆਂ ਦੇ ਵਾਰਦਾਤਾ ਕਰ ਚੁੱਕੇ ਹਾਂ ਜੀ ਇਹ ਫਿਲਹਾਲ ਇਹ ਵਾਰਦਾਤਾ ਅਸੀਂ ਟਰੇਸ ਕੀਤੀ ਹੈ ਦੋਵੇਂ ਜਿਹੜੇ ਮੋਬਾਈਲ ਫੋਨ ਉਹਦੇ ਖੋਏ ਗਏ ਨੇ ਉਹ ਅਸੀਂ ਬਰਾਮਦ ਕੀਤੇ ਨੇ ਬਾਕੀ ਇਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ ਕਿ ਇਹਨਾਂ ਨੇ ਗਰੋ ਨੇ ਹੋਰ ਵੀ ਵਾਰਦਾਤਾ ਕੀਤੀਆਂ ਨੇ ਉਹ ਵਾਰਦਾਤਾ ਜਿਹੜੀਆਂ ਉਹ ਸਾਹਮਣੇ ਨਿਸ਼ਰ ਕੀਤੀਆਂ ਜਾਣਗੀਆਂ ਪਾਕਿਸਤਾਨ ਏਅਰਪੋਰਟ ਚ ਹੀ ਖਲੋਦੀਆਂ ਸੀ ਇਹਨਾਂ ਨਾਲ ਕੋਈ ਹੋਰ ਵੀ ਲੇਟਸ ਨਾਲ ਆਈਆਂ ਫਿਲਹਾਲ ਜਿਹੜੀਆਂ ਇਹ ਚਾਰ ਜਾਣਿਆਂ ਦਾ ਗਰੋ ਜਿਹੜਾ ਸਾਹਮਣੇ ਆਇਆ ਹੈ ਕਿ ਇਹਨਾਂ ਬੱਸ ਸਟੈਂਡ ਤੋਂ ਹੀ ਇਸ ਤੋਂ ਲਿਫਟ ਲਈ ਸੀਗੀ ਬੱਸ ਸਟੈਂਡ ਤੋਂ ਲਿਫਟ ਲੈ ਕੇ ਜਿਹੜਾ ਇਹ ਜਦੋਂ ਅੱਗੇ ਸੰਸਾਨ ਏਰੀਆ ਚ ਪ ਕੇ ਲੱਗੇ ਸਰ ਬਸਟੈਂਡ ਏਰੀਆਸ ਜੋ ਹੀ ਵੇਖਣ ਨੂੰ ਮਿਲਦਾ ਕਿ ਲੋਟਾ ਕੁਮਾ ਹੁੰਦੀਆਂ ਇਤਨੀ ਰੇਟ ਲੈਦੀ ਸੀ ਕਰਦੀਆਂ ਵਾ ਹੋਰ ਹੀ ਲੋਟਰਾਂ ਦੇ ਵਿੱਚ ਆਣਾ ਜਾਣਾ ਨਾ ਲੱਗਿਆ ਰਹਿੰਦਾ ਕਿ ਉਹਨਾਂ ਨਾਲ ਹੋ ਸਕਦੀਆਂ ਨੇ ਨਹੀਂ ਵੇਖੋ ਕਮਿਸ਼ਨੇਟ ਪੁਲਿਸ ਵੱਲੋਂ ਮਾਜਿਕ ਸੀਪੀ ਸਾਹਿਬ ਵੱਲੋਂ ਇਹ ਸਾਰਿਆਂ ਦੇ ਉੱਤੇ ਜਿਹੜਾ ਨਕੇਲ ਕੱਸਣ ਦੇ ਲਈ ਇਹਦੇ ਵਿੱਚ ਸਾਡੇ ਵੱਲੋਂ ਬਕਾਇਦਾ ਤੌਰ ਦੇ ਉੱਤੇ ਪ੍ਰੀਵੈਂਟਿਵ ਐਕਸ਼ਨ ਵੀ ਲਏ ਜਾਂਦੇ ਨੇ ਜੇ ਕੋਈ ਕ੍ਰਾਈਮ ਕਰ ਦਿੰਦਾ ਤੇ ਉਹਨੂੰ ਟ੍ਰੇਸ ਕਰਕੇ ਜਿਹੜਾ ਵਾ ਉਸ ਦੇ ਉੱਤੇ ਬੜੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ